ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਵੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਇਸ ਟਾਈਮ ਮੌਜੂਦ ਹਾਂ ਮਾਛੀਵਾੜਾ ਸਾਹਿਬ ਦੇ ਨਜ਼ਦੀਕੀ ਪਿੰਡ ਕਾਉਂਕੇ ਵਿਖੇ, ਜਿੱਥੇ ਕਿ ਬੀਤੇ ਕੁਝ ਦਿਨ ਪਹਿਲਾਂ ਚੋਰੀ ਹੋਈ ਸੀ। ਮੌਕੇ ਤੇ ਪੁਲਿਸ ਪਾਰਟੀ ਵੀ ਪਹੁੰਚੀ ਹੈ। ਇੱਥੋਂ ਦੇ ਮਕਾਨ ਮਾਲਕ ਤੇ ਉਹਨਾਂ ਦੇ ਮਾਤਾ ਜੀ ਨਾਲ ਤੇ ਮੌਕੇ ਤੇ ਸਰਪੰਚ ਸਾਹਿਬ ਨੇ ਗੱਲਬਾਤ ਕਰਦੇ ਆ ਤੇ ਪੁਲਿਸ ਪਾਰਟੀ ਪਹੁੰਚੀ ਹੈ, ਸੁਖਵਿੰਦਰ ਸਿੰਘ ASI, ਉਹਨਾਂ ਦਾ ਕੀ ਕਹਿਣਾ ਇਸ ਮਾਮਲੇ ਨੂੰ ਲੈ ਕੇ। ਕੀ ਨਾਮ ਹੈ ਜੀ?
ਗਿਆਨ ਕੌਰ ਹੈ ਜੀ।
ਕਿਹੜੇ ਪਿੰਡ ਤੋਂ?
ਕੌਂਕਿਆਂ ਤੋਂ ਹੀ ਹੈ ਜੀ।
ਅੱਛਾ ਜੀ, ਕੀ ਮਾਮਲਾ ਹੈ ਜੀ? ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਕਾਉਂਕੇ ਰਹਿਣ ਵਾਲੇ ਹਾਂ ਜੀ, ਬੇਟੇ ਮੇਰੇ ਦੇ ਘਰੇ ਚੋਰੀ ਹੋ ਗਈ।
ਅੱਛਾ ਜੀ, ਤੁਸੀਂ ਕਿੱਥੇ ਸੀ?
ਅਸੀਂ ਦੋਵੇਂ ਘਰ ਨਾਲ ਦੇ ਪਏ ਸੀ।
ਅੱਛਾ ਜੀ।
ਕੁੱਤੇ ਬਹੁਤ ਪੈਂਦੇ ਰਹੇ ਆ, ਭੌਂਕਦੇ ਰਹੇ ਆ, ਪਰ ਅਸੀਂ ਕਿਹਾ ਕੁੱਤਿਆਂ ਨੂੰ ਕੁੱਤੇ ਹੀ ਪੈ ਰਹੇ ਨੇ, ਪਰ ਅਣਸੁਣੀ ਗੱਲ ਕਰਤੀ। ਅਸੀਂ ਦੇਖਿਆ ਨਹੀਂ ਬਾਹਰ ਨਿਕਲ ਕੇ।
ਤੁਸੀਂ ਕਦੇ ਇੱਧਰ ਆਉਂਦੇ ਨਹੀਂ ਸੀਗੇ?
ਨਾ, ਅਸੀਂ ਇੱਧਰ ਆਏ ਨਹੀਂ ਹੈਗੇ 3-4 ਦਿਨ ਤੋਂ। ਅੱਗੇ ਤਾਂ ਆ ਜਾਂਦੇ ਹਾਂ, ਅਸੀਂ ਹੁਣ ਆਏ ਨਹੀਂ ਸੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਹੋ ਗਿਆ ਜੀ, ਉਹ ਤਾਂ ਬੇਟੇ ਨੂੰ ਪਤਾ ਜੀ, ਮੈਨੂੰ ਤਾਂ ਪਤਾ ਨਹੀਂ।
ਤੁਸੀਂ ਪਹਿਲਾਂ ਕਿਉਂ ਨਹੀਂ ਗੇੜਾ ਮਾਰਦੇ ਇੱਧਰ ਆਉਂਦੇ ਸੀ?
ਬਸ ਜੀ, ਦਿਨੇ ਦੇਖੀ ਜਾਂਦੇ ਸੀ ਗੇਟ ਨੂੰ ਜਿੰਦਾ ਲੱਗਿਆ ਹੋਇਆ, ਬਸ ਠੀਕ ਹੈ ਬਈ ਲੱਗਿਆ ਹੋਇਆ ਜਿੰਦਾ। ਐਂ ਤਾਂ ਪਤਾ ਨਹੀਂ ਵੀ ਅਗਲਾ ਅੰਦਰਲੀ ਕੁੰਡੀ ਵੱਢ ਕੇ ਅਗਲੇ ਨੇ ਕੰਧ ਟੱਪ ਕੇ ਤਾਂ ਵੀ ਚੋਰੀ ਕਰਕੇ ਲੈ ਗਏ।
ਠੀਕ ਹੈ।
ਇਹਦਾ ਲੜਕੀ ਆਈ ਹੈ ਕੋਈ ਡੰਡਾ ਜਿਹਾ ਲੈਣ ਵਾਸਤੇ ਨੂਣ ਮਿਰਚ ਵਾਲਾ ਕੁੱਟਣ ਨੂੰ, ਤਾਂ ਦੇਖਿਆ, ਉਹ ਕਹਿੰਦੀ ਮਾਂ ਉਹ ਤਾਂ ਜਿੰਦਾ ਵੀ ਵੱਢਿਆ ਪਿਆ ਜੀ, ਕੁੰਡੀ ਲੋਕ ਹੈ ਹੀ ਨਹੀਂ। ਤਾਂ ਪਤਾ ਚੱਲਿਆ ਸਾਨੂੰ।
ਕਿੰਨੇ ਸਮੇਂ ਤੋਂ ਨਹੀਂ ਰਹਿੰਦੇ ਜੀ ਇੱਥੇ ਉਹ?
ਉਹ ਤਾਂ ਇੱਥੇ ਹੋ ਗਏ ਉਹਨਾਂ ਨੂੰ 3-4 ਮਹੀਨੇ ਨਹੀਂ ਹੁਣ। ਉੱਥੇ ਤਾਂ ਗਿਆ ਨੂੰ 3 ਮਹੀਨੇ ਹੋ ਗਏ, ਪਹਿਲਾਂ ਤਾਂ ਕਾਫੀ ਟਾਈਮ ਤੋਂ ਉਰੇ ਨਹੀਂ ਰਹਿ ਰਹੇ, ਬਸ ਰੰਗ ਕਰਾ ਕੇ ਚਲੇ।
ਕਿੰਨੇ ਕਿੰਨੇ ਦਿਨ ਪਹਿਲਾਂ ਆਏ ਸੀ ਇੱਥੇ ਉਹ?
ਇੱਕੋ ਲੜਕਾ ਹੀ ਆਇਆ ਸੀ ਪਰ ਉੱਥੇ ਦਿਨੇ ਦਿਨੇ ਜ਼ਿਆਦਾ ਹੈ ਨਾ, 4 ਕੁ ਦਿਨ ਹੋ ਗਏ, 3 ਦਿਨ।
ਚੋਰੀ ਦਾ ਕਦੋਂ ਪਤਾ ਲੱਗਾ ਜੀ ਤੁਹਾਨੂੰ?
ਅੱਜ ਹੀ ਪਤਾ ਲੱਗਿਆ ਜੀ ਸਾਨੂੰ।
ਹਾਂਜੀ।
ਕੀ ਮਾਮਲਾ ਕੀ ਹੈ ਜੀ?
ਕੀ ਘਟਨਾ ਹੋਈ?
ਚੋਰੀ ਅਸੀਂ ਪਰਸੋਂ ਆਇਆ ਸੀਗਾ ਮੈਂ, ਤੇ ਉਸ ਤੋਂ ਬਾਅਦ 'ਚ ਦਾਦੀ ਹੋਣਾ ਨੂੰ ਪਤਾ ਲੱਗਿਆ ਅੱਜ ਸਵੇਰੇ 12-1 ਵਜੇ, ਤੇ ਉਹਨਾਂ ਨੇ ਆ ਕੇ ਦੇਖਿਆ ਵੀ ਕੁੰਡੀ ਹੋਈ ਵੱਢੀ ਹੋਈ ਸੀਗੀ, ਜਿੰਦਾ ਹੈ ਨਹੀਂ ਸੀਗਾ। ਤੇ ਅੰਦਰ ਵੜ ਕੇ ਦੇਖਿਆ ਸਾਰੇ ਬੈੱਡ ਬੁੱਡ, ਪੇਟੀਆਂ, ਅਲਮਾਰੀਆਂ ਖੋਲੀਆਂ ਹੋਈਆਂ ਸੀਗੀਆਂ। ਤੇ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਫੋਨ ਲਾਇਆ, ਮੈਂ ਤੇ ਆ ਕੇ ਦੇਖਿਆ ਮਤਲਬ ਕਿ ਕੈਸ਼ ਸੀਗਾ ਥੋੜ੍ਹਾ ਬਹੁਤਾ ਤੇ 37,000 ਦੇ ਕਰੀਬ ਸੀਗਾ, ਇੱਕ ਸੈੱਟ ਸੀਗਾ, ਮੁੰਦੀ ਸੀਗੀ ਡੈਡੀ ਦੀ, ਤੇ ਘਿਓ ਸੀਗਾ ਫਰਿੱਜ 'ਚ ਪਿਆ, ਅਖੰਡ ਪਾਠ ਸਾਹਿਬ ਕਰਾਉਣਾ ਸੀਗਾ ਉਹਦੇ ਕਰਕੇ, ਤੇ ਉਹ ਹੈ ਨਹੀਂ ਸੀਗਾ, ਇੱਕ LCD ਵੀ ਹੈ ਨਹੀਂ।
ਕਿੰਨੇ ਕੁ ਦਾ ਹੋਇਆ ਟੋਟਲ ਨੁਕਸਾਨ?
ਟੋਟਲ ਨੁਕਸਾਨ ਤਾਂ ਲੱਖ ਰੁਪਏ ਦੇ ਨੇੜੇ ਹੋਇਆ ਜੀ LCD ਪਾ ਕੇ।
ਤੇ ਤੁਸੀਂ ਹੈ ਨਹੀਂ ਸੀ ਘਰ 'ਚ, ਕਿੱਥੇ ਗਏ ਸੀ?
ਅਸੀਂ, ਮੇਰੇ ਪਾਪਾ ਗ੍ਰੰਥੀ ਨੇ ਸੀ, ਗੁਰਦੁਆਰਾ ਸਾਹਿਬ ਰਹਿੰਦੇ ਹਾਂ ਖੰਨੇ ਕੋਲ ਮਲਕਪੁਰ, ਤੇ ਉੱਥੇ ਰਹਿੰਦੇ ਹਾਂ ਸਾਰੇ, ਤੇ ਆਏ ਨਹੀਂ ਸੀ।
ਕੋਈ CCTV ਕੈਮਰੇ ਲੱਗੇ ਹੋਏ ਨੇ ਘਰੇ ਕਿ ਨਹੀਂ?
ਨਹੀਂ ਜੀ।
ਘਰ 'ਚ ਕੋਈ ਨਹੀਂ ਸੀ?
ਨਹੀਂ, ਕੋਈ ਨਹੀਂ ਸੀ।
ਕਿੰਨੇ ਦਿਨਾਂ ਤੋਂ ਸੀ?
ਹਫ਼ਤੇ ਤੋਂ ਜੀ।
ਰਹਿੰਦੇ ਕਿੱਥੇ ਹੋ ਤੁਸੀਂ?
ਹਾਂਜੀ, ਉੱਥੇ ਹੀ ਰਹਿੰਦੇ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਬਸ ਇਨਸਾਫ ਮਿਲ ਜੇ ਜੀ, ਜੋ ਸਾਡਾ ਨੁਕਸਾਨ ਹੋਇਆ ਉਹਦਾ।
ਹਾਂਜੀ, ਮੈਂ ਸਰਪੰਚ ਪਿੰਡ ਕਾਉਂਕੇ ਸਰਬਜੀਤ ਸਿੰਘ ਜੀ। ਇਹ ਮਾਮਲਾ ਅੱਜ ਹੀ ਜਾਣੀ ਕਿ 1 ਵਜੇ ਪਤਾ ਲੱਗਿਆ, 12 1 ਵਜੇ ਇਹਨਾਂ ਦੇ ਘਰੇ ਚੋਰੀ ਹੋਈ ਹੈ ਨਛੱਤਰ ਸਿੰਘ ਦੇ। ਚੱਕਰ ਇਹ ਹੋਏ, 2 ਦਿਨ ਤੋਂ ਜਾਣੀ ਕਿ ਘਰੇ ਨਹੀਂ ਆਏ, ਬਾਹਰ ਡਿਊਟੀ ਕਰਦੇ ਨਛੱਤਰ ਸਿੰਘ। ਪਰਸੋਂ ਆਏ ਸੀ, ਪਰਸੋਂ ਇਹਨਾਂ ਦੇ ਘਰੇ ਬਿਲਕੁਲ ਠੀਕ ਸੀ। ਇਹਨਾਂ ਦੇ ਜਿਹੜੇ ਨਛੱਤਰ ਸਿੰਘ ਦੀ ਮਾਂ ਹੈ, ਉਹ ਨਾਲ ਦੇ ਘਰ 'ਚ ਰਹਿੰਦੀ, ਇਹਨਾਂ ਦੇ ਘਰ 'ਚ ਆਉਣਾ ਜਾਣਾ ਬਹੁਤ ਘੱਟ ਹੈ। ਤੇ ਅੱਜ ਇਹਨਾਂ ਨੇ 1 ਵਜੇ ਆ ਕੇ ਦੇਖਿਆ ਸੀ ਇੱਥੇ ਤੇ ਘਰੇ ਚੋਰੀ ਹੋਈ ਸੀ। ਕੁਝ ਨਗਦੀ ਸੀ, ਗਹਿਣੇ ਸੀ ਥੋੜੇ ਜਿਹੇ ਤੇ ਇੱਕ LED ਲਾ ਕੇ ਲੈ ਗਏ, ਜਾਣੀ ਕਿ ਇਹ ਨੁਕਸਾਨ ਹੋਇਆ ਇਹਨਾਂ ਦਾ।
ਕੋਈ ਪਿੰਡ ਚ ਸੀਸੀਟੀਵੀ?
ਸਰ, ਮੈਂ ਹਲੇ ਹੁਣੇ ਬਣਿਆ, ਕੋਈ ਨਹੀਂ, ਹੁਣ ਆਪਾਂ ਕਰਾਂਗੇ ਕੋਸ਼ਿਸ਼, ਜਲਦੀ ਤੋਂ ਜਲਦੀ ਲੱਗ ਜਾਵਾਂਗੇ।
ਇਹਨੂੰ ਪਹਿਲਾਂ ਵੀ ਸੀਸੀਟੀਵੀ?
ਇਹ ਪਹਿਲਾਂ ਨਹੀਂ ਸੀ।
ਪੁਲਿਸ ਪ੍ਰਸ਼ਾਸਨ ਨੂੰ ਕੋਈ ਇਤਲਾਹ ਦਿੱਤੀ ਗਈ ਸੀ?
ਕਦ ਵਾਰੀ?
ਚੋਰੀ ਬਾਰੇ?
ਚੋਰੀ ਬਾਰੇ, ਹਾਂਜੀ ਸਰ।
ਕੀ ਤਫਤੀਸ਼ ਕਰਕੇ ਗਏ?
ਤਫਤੀਸ਼ ਹੈ ਸਰ, ਹੁਣੇ ਆਏ ਨੇ, ਕਰਦੇ ਪਏ ਨੇ। ਕੁਝ ਇੱਕ ਸਰ ਪਹਿਲਾਂ ਦੇ ਆ ਕੇ ਬੈਠੇ ਹੋਏ ਨੇ, ਉਹ ਲੱਗੇ ਹੋਏ ਨੇ ਤਫਤੀਸ਼ ਕਰਨ।
ਨਾਮ ਦੱਸ ਦਿਓ।
ਮੈਂ ਇਸ ਸੁਖਿੰਦਰ ਸਿੰਘ ਸਮੇਤ ਐਸਸੀ ਬਲਕਾਰ ਸਿੰਘ ਥਾਣਾ ਮਾਛੀਵਾੜਾ ਤੋਂ ਇੱਥੇ ਨਛੱਤਰ ਸਿੰਘ ਦੇ ਘਰ ਹਾਜ਼ਰ ਆਇਆ।
ਕਿਹੜੇ ਪਿੰਡ?
ਇਹ ਕਾਉਂਕੇ ਕੋਲ ਹਾਜ਼ਰ ਆਇਆ। ਇੱਥੇ 112 ਦੇ ਕੰਪਲੇਂਟ ਆਈ ਸੀ, ਇੱਥੇ ਘਰ ਚੋਰੀ ਹੋ ਗਈ, ਜਿਹੜਾ ਮੌਕਾ ਦੇਖਿਆ ਗਿਆ। ਇਹਨਾਂ ਦੇ ਬਿਆਨ ਲਿਖ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ, ਬਸ ਪੜਤਾਲ ਕੀਤੀ ਹੈ।
ਕੀ ਕੀ ਨੁਕਸਾਨ ਹੋਇਆ ਜੀ, ਕਿੰਨਾ?
ਇੱਥੇ ਵੀ ਇਹ ਦੱਸ ਰਹੇ, ਜਿਹਦਾ ਦੱਸਣ ਦਾ 37,000 ਰੁਪਇਆ ਨਕਦ, ਇੱਕ ਹਾਰ ਸੋਨੇ ਦਾ ਉਹ 2 ਤੋਲੇ, ਇੱਕ ਮੁੰਦੀ ਪੌਣੇ ਕੁ ਤੋਲੇ ਦੀ ਤੇ ਇੱਕ LCD ਇਹਨਾਂ ਦਾ ਚੋਰੀ ਹੋਇਆ। ਬਾਕੀ ਪੜਤਾਲ ਜਾਰੀ ਹੈ ਜੀ।
ਕੋਈ ਸੀਸੀਟੀਵੀ ਕੈਮਰਾ?
ਅਜੇ ਨਹੀਂ ਕੋਈ ਸਾਹਮਣੇ।
ਠੀਕ ਹੈ।
ਜੀ।